ਕਿਉਂਕਿ ਜਦੋਂ ਪਾਰਟੀ ਦਾ ਪ੍ਰਧਾਨ ਖੁਦ ਜਿਹੜਾ ਸਿਟਿੰਗ ਐਮਪੀ ਹੈ ਫਿਰੋਜ਼ਪੁਰ ਤੋਂ, ਪਾਰਟੀ ਪ੍ਰਧਾਨ ਹੈ, ਤੇ ਜਦੋਂ ਉਹ ਇਲੈਕਸ਼ਨ ਤੋਂ ਭੱਜ ਰਿਹਾ, ਉਹ ਵੀ ਤਾਂ ਇਸ ਕਰਕੇ ਭੱਜ ਰਿਹਾ ਨਾ ਵੀ ਗਰਾਊਂਡ ਦੀ ਸਥਿਤੀ ਕੀ ਹੈ। ਕਿਉਂਕਿ ਸੁਖਬੀਰ ਬਾਦਲ ਜੀ ਨੇ ਵੀ ਗੇੜਾ ਦੇ ਕੇ ਦੇਖਿਆ ਪੂਰੇ ਪੰਜਾਬ ਦਾ ਵੀ ਗਰਾਊਂਡ ਤੇ ਹਾਲਾਤ ਕੀ ਨੇ। ਨਹੀਂ ਤਿੰਨ ਵਾਰੀਆਂ ਦੀ ਐਮਪੀ ਹੋਵੇ ਬਠਿੰਡੇ ਤੋਂ, ਤੇ ਤੁਸੀਂ ਟੈਸਟ ਕੀ ਕਰ ਰਹੇ ਹੋ? ਇਹ ਐਕਚੁਅਲੀ ਹਜੇ ਵੀ ਚੈੱਕ ਕਰਦੇ ਫਿਰਦੇ ਆ ਵੀ ਬਠਿੰਡਿਓਂ ਲੜੀਏ, ਖਡੂਰ ਸਾਹਿਬ ਤੋਂ ਲੜੀਏ ਕਿ ਫਿਰੋਜ਼ਪੁਰੋਂ ਲੜੀਏ। ਪਰ ਮੈਂ ਤੁਹਾਡੇ ਰਾਹੀਂ ਵੀ ਬੀਬਾ ਜੀ ਨੂੰ ਕਹਿਣਾ ਚਾਹੁੰਦਾ ਕਿ ਬੀਬਾ ਜੀ ਦੇਖੋ, ਹਾਰ ਤੁਹਾਡੀ ਪੱਕੀ ਹੈ। ਇਹ ਹੁਣ ਤੁਸੀਂ ਫੈਸਲਾ ਕਰਨਾ ਵੀ ਬਠਿੰਡੇ ਵਾਲਿਆਂ ਤੋਂ ਹਾਰਨਾ ਕਿ ਖਡੂਰ ਸਾਹਿਬ ਵਾਲਿਆਂ ਤੋਂ ਹਾਰਨਾ ਕਿ ਫਿਰੋਜ਼ਪੁਰ ਵਾਲਿਆਂ ਤੋਂ ਹਾਰਨਾ। ਇਹ ਸਾਹਮਣੇ ਕੰਧ 'ਤੇ ਲਿਖਿਆ ਹੋਇਆ।
ਪਰ ਹੁਣ ਚਰਚਾਵਾਂ ਚੱਲ ਰਹੀਆਂ ਨੇ ਕਿ ਤੁਹਾਡੇ ਮੁਕਾਬਲੇ ਤੁਹਾਡੀ ਪਾਰਟੀ ਚੋਂ ਹੀ ਗਏ ਸੁਖਪਾਲ ਸਿੰਘ ਖਹਿਰਾ ਤੁਹਾਡੇ ਸਾਹਮਣੇ ਹੋਣਗੇ।
ਚਲੋ ਦੇਖੋ, ਇਹ ਉਹਨਾਂ ਦੀ ਪਾਰਟੀ ਨੇ ਫੈਸਲਾ ਕਰਨਾ, ਕਿਉਂਕਿ ਜਿਵੇਂ ਅਕਾਲੀ ਦਲ ਨੂੰ ਬੰਦਾ ਨਹੀਂ ਸੀ ਮਿਲਦਾ, ਐਂ ਕਾਂਗਰਸ ਨੂੰ ਵੀ ਇੱਥੇ ਬੰਦਾ ਨਹੀਂ ਮਿਲ ਰਿਹਾ।
ਸੰਗਰੂਰ ਲੋਕ ਸਭਾ ਸੀਟ ਤੋਂ ਆਮ ਆਦਮੀ ਪਾਰਟੀ ਨੇ ਆਪਣੇ ਕੈਬਨਿਟ ਮੰਤਰੀ ਗੁਰਮੀਤ ਸਿੰਘ meet hayer ਨੂੰ ਮੈਦਾਨ ਦੇ ਵਿੱਚ ਉਤਾਰਿਆ ਤੇ ਉਸ ਤੋਂ ਬਾਅਦ ਹੁਣ ਸਮੀਕਰਨ ਜਿਹੜੇ ਨੇ ਸੰਗਰੂਰ ਸੀਟ ਦੇ ਕਿਸ ਤਰ੍ਹਾਂ ਬਣੇ ਨੇ, ਕਿਉਂਕਿ ਅਕਾਲੀ ਦਲ ਦੀਆਂ ਚਰਚਾਵਾਂ ਚੱਲ ਰਹੀਆਂ ਸੀ ਕਿ ਪਰਮਿੰਦਰ ਸਿੰਘ ਢੀਂਡਸਾ ਮੈਦਾਨ ਦੇ ਵਿੱਚ ਉਤਰਨ, ਕਿਉਂਕਿ ਹਾਲ ਹੀ ਦੇ ਵਿੱਚ ਉਹਨਾਂ ਦੀ ਅਕਾਲੀ ਦਲ ਦੇ ਵਿੱਚ ਵਾਪਸੀ ਹੋਈ ਸੀ। ਪਰ ਲੇਕਿਨ ਜਦੋਂ ਕੱਲ੍ਹ ਪਹਿਲੀ ਲਿਸਟ ਜਾਰੀ ਹੋਈ ਆ ਤਾਂ ਉਸ ਦੇ ਵਿੱਚ ਪਾਰਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਨਾਮ ਕਿਤੇ ਜਾਂ ਉਹਨਾਂ ਦੀ ਪਤਨੀ ਦਾ ਨਾਮ ਤਾਂ ਹਜੇ ਲਿਸਟ ਦੇ ਵਿੱਚ ਜਾਰੀ ਨਹੀਂ ਹੋਇਆ, ਕਿਉਂਕਿ ਉਹ ਕਿੱਥੋਂ ਚੋਣ ਲੜਨਗੇ। ਪਰ ਸੰਗਰੂਰ ਤੋਂ ਇਕਬਾਲ ਸਿੰਘ ਝੁੰਦਾ ਦਾ ਨਾਮ ਜਿਹੜਾ ਸਾਹਮਣੇ ਆਇਆ। ਪਰ ਲੇਕਿਨ ਗੁਰਮੀਤ ਸਿੰਘ meet hayer ਕਿਵੇਂ ਦੇਖਦੇ ਨੇ ਇਸ ਚੀਜ਼ ਨੂੰ ਲੈ ਕੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੀਤ ਜੀ, ਕਿਵੇਂ ਦੇਖਦੇ ਹੋ ਤੁਸੀਂ? ਸਭ ਤੋਂ ਪਹਿਲਾਂ ਉਮੀਦਵਾਰ ਐਲਾਨੇ ਗਏ ਸੀ, ਪਰ ਹੁਣ ਅਕਾਲੀ ਦਲ ਚਰਚਾਵਾਂ ਚੱਲ ਰਹੀਆਂ ਸੀ ਕਿ ਪਰਮਿੰਦਰ ਸਿੰਘ ਢੀਂਡਸਾ ਤੁਹਾਡੇ ਆਪੋਜੀਟ ਹੋਣਗੇ, ਪਰ ਇਕਬਾਲ ਸਿੰਘ ਝੁੰਦਾ ਨੇ, ਕਿਵੇਂ ਦੇਖਦੇ ਹੋ ਪਹਿਲਾਂ ਤੇ ਇਹਨਾਂ?
ਦੇਖੋ, ਪਰਮਿੰਦਰ ਢੀਂਡਸਾ ਜੀ ਦੀਆਂ ਚਰਚਾਵਾਂ ਵੀ ਸੀ ਤੇ ਉਹਨਾਂ ਨੇ ਪਿਛਲੇ ਕੁਝ ਦਿਨ ਤੋਂ ਸਰਗਰਮੀ ਵੀ ਜਿਹੜੀ ਹੈ ਉਹ ਕਰ ਰਹੇ ਸੀ। ਹੁਣ ਸਾਡੇ ਕੋਲ ਤਾਂ ਇਹੀ ਉਹ ਹੈ ਵੀ ਢੀਂਡਸਾ ਸਾਹਿਬ ਸ਼ਾਇਦ ਖੁਦ ਮਨਾ ਕਰ ਗਏ ਹੋਣਗੇ, ਪਰ ਰਾਤ ਉਹਨਾਂ ਦੇ ਫਾਦਰ ਸਾਹਿਬ ਨੇ ਬਿਆਨ ਦੇ ਦਿੱਤਾ ਵੀ ਇੱਦਾਂ ਕਰਕੇ ਸਾਡੇ ਨਾਲ ਧੋਖਾ ਹੋਇਆ। ਸੋ ਲੋਕ ਕਿਆਸਰਾਈਆਂ ਲਾ ਰਹੇ ਆ ਵੀ ਭਾਈ ਭਾਜਪਾ 'ਚ ਵੀ ਜਾ ਸਕਦੇ ਆ, ਹੈ ਨਾ। ਪਰ ਕਿਉਂਕਿ ਮੈਨੂੰ ਜਿੱਥੇ ਤੱਕ ਲੱਗਦਾ, ਕਿਉਂਕਿ ਸ਼ਾਇਦ ਢੀਂਡਸਾ ਸਾਹਿਬ ਇੱਧਰ ਇਸੇ ਉਹਦੇ 'ਚ ਆਏ ਸੀ, ਬੀਜੇਪੀ ਅਕਾਲੀ ਦਲ ਦਾ ਅਲਾਇੰਸ ਹੋ ਜਾਣਾ।
ਇਸ ਤੋਂ ਪਹਿਲਾਂ ਚੈਲੰਜ ਕਰੇ, ਤੁਸੀਂ ਵੀ ਇਹ ਗੱਲ ਦਾ ਕਿਹਾ ਸੀ ਕਿ ਟਿਕਟ ਨਹੀਂ ਮਿਲੇਗੀ ਇਹਨਾਂ ਨੂੰ।
ਮੈਂ ਦੱਸ ਦਿੰਦਾ, ਦੇਖੋ ਇਹ ਸੀ ਵੀ ਅਲਾਇੰਸ ਹੋ ਜਾਊਗਾ, ਪਰ ਉਸ ਤੋਂ ਬਾਅਦ ਮੈਨੂੰ ਲੱਗਦਾ ਜੋ ਗਰਾਊਂਡ ਸਥਿਤੀ ਉਹਨਾਂ ਨੇ ਚੈੱਕ ਕੀਤੀ ਹੈ ਨਾ, ਤਾਂ ਉਹਨਾਂ ਨੇ ਮੈਨੂੰ ਲੱਗਦਾ ਵੀ ਖੁਦ ਹੀ ਟਿਕਟ ਤੋਂ ਆਨਾਕਾਨੀ ਕੀਤੀ ਹੋਣੀ ਹੈ। ਇਸ ਤੋਂ ਬਾਅਦ ਸੁਖਬੀਰ ਬਾਦਲ ਜੀ ਨੇ ਲੌਂਗੋਵਾਲ ਸਾਹਿਬ ਕੋਲੇ ਵੀ ਘਰ ਆਏ, ਤੁਸੀਂ ਦੇਖਿਆ ਹੋਣਾ, ਉਹਨਾਂ ਨੇ ਵੀ ਮੈਨੂੰ ਲੱਗਦਾ ਹੱਥ ਨਹੀਂ ਧਰਾਇਆ। ਤਾਂ ਇਹ ਇੱਕ ਮਜਬੂਰੀ ਬਸ ਇਲੈਕਸ਼ਨ 'ਚ ਉਤਰੇ ਕੈਂਡੀਡੇਟ ਨੇ ਝੁੰਦਾ ਸਾਹਿਬ, ਜਿਨ੍ਹਾਂ ਦਾ ਕੋਈ ਕਿਧਰੇ ਜ਼ਿਕਰ ਵੀ ਜਿਹੜਾ ਉਹ ਨਹੀਂ ਹੋ ਰਿਹਾ ਸੀ। ਤੇ ਇਹਦੇ 'ਚ ਸੁਭਾਵਿਕ ਵੀ ਹੈ ਵੀ ਪਰਮਿੰਦਰ ਢੀਂਡਸਾ ਇਲੈਕਸ਼ਨ ਕਿਉਂ ਲੜਨ ਜਾਂ ਲੌਂਗੋਵਾਲ ਸਾਹਿਬ ਕਿਉਂ ਲੜਨ, ਕਿਉਂਕਿ ਜਦੋਂ ਪਾਰਟੀ ਦਾ ਪ੍ਰਧਾਨ ਖੁਦ ਜਿਹੜਾ ਸਿਟਿੰਗ ਐਮਪੀ ਹੈ ਫਿਰੋਜ਼ਪੁਰ ਤੋਂ, ਪਾਰਟੀ ਪ੍ਰਧਾਨ ਹੈ, ਤੇ ਜਦੋਂ ਉਹ ਇਲੈਕਸ਼ਨ ਤੋਂ ਭੱਜ ਰਿਹਾ, ਉਹ ਵੀ ਤਾਂ ਇਸ ਕਰਕੇ ਭੱਜ ਰਿਹਾ ਨਾ ਵੀ ਗਰਾਊਂਡ ਦੀ ਸਥਿਤੀ ਕੀ ਹੈ। ਕਿਉਂਕਿ ਸੁਖਬੀਰ ਬਾਦਲ ਜੀ ਨੇ ਵੀ ਗੇੜਾ ਦੇ ਕੇ ਦੇਖਿਆ ਪੂਰੇ ਪੰਜਾਬ ਦਾ ਵੀ ਗਰਾਊਂਡ ਤੇ ਹਾਲਾਤ ਕੀ ਨੇ। ਇਸੇ ਕਰਕੇ ਬੀਬਾ ਹਰਸਿਮਰਤ ਕੌਰ ਬਾਦਲ ਦੀ ਟਿਕਟ ਨਹੀਂ ਅਨਾਉਂਸ ਕੀਤੀ। ਨਹੀਂ ਤਿੰਨ ਵਾਰੀਆਂ ਦੀ ਐਮਪੀ ਹੋਵੇ ਬਠਿੰਡੇ ਤੋਂ, ਤੇ ਤੁਸੀਂ ਟੈਸਟ ਕੀ ਕਰ ਰਹੇ ਹੋ? ਇਹ ਐਕਚੁਅਲੀ ਹਜੇ ਵੀ ਚੈੱਕ ਕਰਦੇ ਫਿਰਦੇ ਆ ਵੀ ਬਠਿੰਡਿਓਂ ਲੜੀਏ, ਖਡੂਰ ਸਾਹਿਬ ਤੋਂ ਲੜੀਏ ਜਾਂ ਫਿਰੋਜ਼ਪੁਰੋਂ ਲੜੀਏ। ਪਰ ਮੈਂ ਤੁਹਾਡੇ ਰਾਹੀਂ ਵੀ ਬੀਬਾ ਜੀ ਨੂੰ ਕਹਿਣਾ ਚਾਹੁੰਦਾ ਕਿ ਬੀਬਾ ਜੀ ਦੇਖੋ, ਹਾਰ ਤੁਹਾਡੀ ਪੱਕੀ ਹੈ। ਇਹ ਹੁਣ ਤੁਸੀਂ ਫੈਸਲਾ ਕਰਨਾ ਵੀ ਬਠਿੰਡੇ ਵਾਲਿਆਂ ਤੋਂ ਹਾਰਨਾ ਕਿ ਖਡੂਰ ਸਾਹਿਬ ਵਾਲਿਆਂ ਤੋਂ ਹਾਰਨਾ ਕਿ ਫਿਰੋਜ਼ਪੁਰ ਵਾਲਿਆਂ ਤੋਂ ਹਾਰਨਾ। ਇਹ ਸਾਹਮਣੇ ਕੰਧ 'ਤੇ ਲਿਖਿਆ ਹੋਇਆ, ਇਹ ਇਹਨਾਂ ਨੇ ਆਪ ਹੀ ਜਿਹੜਾ ਰੂਟ ਜਿਹਾ ਕੱਢ ਕੇ ਜਿਹੜਾ ਡਰਾਮਾ ਜਿਹਾ ਕੀਤਾ, ਉਹਦੇ ਨਾਲ ਇਹਨਾਂ ਨੇ ਆਪ ਹੀ ਚੈੱਕ ਕੀਤਾ, ਜਿਹਦੇ ਕਰਕੇ ਅੱਜ ਅਕਾਲੀ ਦਲ ਦੇ ਲੋਕ ਵੀ ਛੱਡ ਛੱਡ ਭੱਜ ਰਹੇ ਆ, ਹਨਾ, ਕਿਉਂਕਿ ਡੁੱਬਦਾ ਜਹਾਜ਼ ਆ, ਡੁੱਬਦਾ ਪਹਿਲਾਂ ਹੀ ਚੁੱਕਿਆ ਸੀ, ਹੁਣ ਤਾਂ ਜਿਹੜਾ ਥੋੜ੍ਹਾ ਜਿਹਾ ਟੁੱਟ ਕੇ ਜੇ ਬਾਹਰ ਰਹਿ ਜਾਂਦਾ ਉਹੀ ਹੈ ਜਿਹਦੇ ਤੋਂ ਛਾਲਾਂ ਜਿਹੜੇ ਆ ਲੋਕ ਮਾਰ ਰਹੇ ਆ।
ਅੱਜ ਅਕਾਲੀ ਦਲ ਦੇ ਜਿਹੜੇ ਨੇਤਾ ਨੇ ਪਵਨ ਕੁਮਾਰ ਟੀਨੂ, ਉਹ ਵੀ ਜਿਹੜੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ।
ਦੇਖੋ, ਮੈਂ ਟੀਨੂ ਜੀ ਨਾਲ ਪਿਛਲੇ ਪੰਜ ਸਾਲ ਐਮ ਐਲ ਏ ਰਿਹਾ। ਮੈਂ ਨਿੱਜੀ ਤੌਰ 'ਤੇ ਮੰਨਦਾ ਇੱਕ ਪੰਜਾਬ ਦਾ ਬਹੁਤ ਵੱਡਾ, ਦੁਆਬੇ ਦਾ ਤਾਂ ਹੈ ਹੀ ਹੈ, ਇੱਕ ਪੰਜਾਬ ਦਾ ਬਹੁਤ ਵੱਡਾ ਦਲਿਤ ਜਿਹੜਾ ਉਹ ਇੱਕ ਫੇਸ ਨੇ। ਜਿੰਨੇ ਮੁੱਦੇ ਪਿਛਲੇ ਪੰਜ ਸਾਲਾਂ 'ਚ ਪਵਨ ਕੁਮਾਰ ਟੀਨੂ ਨੇ ਬੜੀ ਬੇਬਾਕੀ ਨਾਲ ਦਲਿਤ ਭਾਈਚਾਰੇ ਦੇ ਉੱਥੇ ਚੱਕੇ ਆ, ਮੈਂ ਖੁਦ ਦੇਖਦਾ ਰਿਹਾ। ਅਤੇ ਮੈਂ ਬੜੇ ਵਾਰੀ ਨਾ ਜਦੋਂ ਅਸੀਂ ਆਪਸ 'ਚ ਵੀ ਬੈਠਦੇ ਸੀਗੇ, ਕਦੇ ਗੱਲਾਂ ਕਰਦੇ ਸੀ, ਇਹ ਗੱਲ ਕਰਦੇ ਸੀ ਵੀ ਯਾਰ ਟੀਨੂ ਵਾਕਿਆ ਹੀ ਇੱਕ ਜੋ ਲੀਡਰ 'ਚ ਕੁਆਲਿਟੀਆਂ ਹੋਣੀਆਂ ਚਾਹੀਦੀਆਂ ਨੇ ਉਹ ਟੀਨੂ ਦੇ ਵਿੱਚ ਹੈ, ਜੋ ਇੱਕ ਦਲਿਤ ਲੀਡਰ 'ਚ ਜਿਸ ਤਰ੍ਹਾਂ ਦੇ ਸਟੈਂਡ ਲੈਣੇ ਚਾਹੀਦੇ ਆ। ਉਹ ਕਈ ਵਾਰ ਇਹ ਹੁੰਦਾ ਸੀ ਵੀ ਅਕਾਲੀ ਦਲ ਸਾਰਾ ਬੈਠਾ ਹੁੰਦਾ ਸੀ, ਇਕੱਲਾ ਸਟੈਂਡ ਲੈ ਕੇ ਕੋਈ ਦਲਿਤ ਭਾਈਚਾਰੇ ਦੀ ਗੱਲ ਹੁੰਦੀ ਤਾਂ ਇਕੱਲਾ ਵੈਲ ਦੇ ਵਿੱਚ ਆ ਕੇ ਉੱਥੇ ਅੜ ਜਾਂਦਾ ਸੀ, ਇਕੱਲਾ ਹਾਊਸ ਨਹੀਂ ਸੀ ਉਹ ਚੱਲਣ ਦਿੰਦਾ। ਸੋ ਗਰਾਊਂਡ ਤੋਂ ਉੱਠੇ ਮਿਹਨਤ ਕਰਕੇ ਮੈਂ ਜਲੰਧਰ ਬਾਈ ਇਲੈਕਸ਼ਨ 'ਚ ਵੀ ਹੁਣ ਡੇਢ ਦੋ ਮਹੀਨੇ ਲਾ ਕੇ ਆਇਆ ਅਤੇ ਲੋਕਾਂ ਨਾਲ ਗੱਲਾਂ ਕਰਦੇ ਸੀ, ਸਰਪੰਚਾਂ ਨਾਲ, ਸਾਬਕਾ ਨਾਲ ਲੋਕ ਮਿਲਦੇ ਸੀ। ਤਾਂ ਪਵਨ ਕੁਮਾਰ ਟੀਨੂ ਉੱਦਾਂ ਦੀ ਸ਼ਖਸੀਅਤ ਹੈ ਜਿਹੜਾ ਇੱਕ ਵਰਕਰ ਤੋਂ ਉੱਠਿਆ ਹੋਇਆ ਲੀਡਰ ਹੈ, ਜਿਹੜਾ ਅੱਜ ਵੀ ਗਰਾਊਂਡ 'ਤੇ ਵੈਲ ਕਨੈਕਟਡ ਹੈ ਅਤੇ ਲੋਕ ਵਰਕਰ ਉਹਨਾਂ ਦੀ ਇੱਜ਼ਤ ਕਰਦੇ ਆ।
ਬਾਈ ਜੀ, ਕਿਵੇਂ ਤੁਸੀਂ ਦੇਖਦੇ ਹੋ, ਕਿਉਂਕਿ ਜਲੰਧਰ ਤੋਂ ਹੀ ਤੁਸੀਂ ਪਵਨ ਕੁਮਾਰ ਟੀਨੂ ਨੂੰ ਸ਼ਾਮਲ ਕਰਿਆ, ਇਸ ਤੋਂ ਪਹਿਲਾਂ ਸੁਸ਼ੀਲ ਕੁਮਾਰ ਰਿੰਕੂ ਨੂੰ ਵੀ ਸ਼ਾਮਲ ਕੀਤਾ ਗਿਆ ਸੀ, ਕਿਉਂਕਿ ਦਲ ਬਦਲੀ ਹਰ ਪਾਰਟੀ ਦੇ ਵਿੱਚ ਹੁੰਦੀ ਹੈ, ਕੋਈ ਕੁਝ ਤੁਹਾਡੇ ਸਾਥੀ ਵੀ ਛੱਡ ਕੇ ਗਏ ਨੇ, ਕੋਈ ਤੁਹਾਡੀ ਪਾਰਟੀ 'ਚ ਆ ਰਹੇ ਨੇ, ਜਿਵੇਂ ਅਕਾਲੀ ਦਲ 'ਚੋਂ ਆ ਰਹੇ ਨੇ। ਕੀ ਲੱਗਦਾ ਕਿ ਹੁਣ ਅੱਜ ਦੀ ਰਾਜਨੀਤੀ ਦੇ ਵਿੱਚ ਇਹ ਸਮਝਣਾ ਬਹੁਤ ਮੁਸ਼ਕਲ ਹੈ ਕਿ ਕਦੋਂ ਕੋਈ ਕਿੱਥੋਂ ਯੂ ਟਰਨ ਲੈ ਜੇ?
ਦੇਖੋ ਬਾਈ ਜੀ, ਇਸ ਤਰ੍ਹਾਂ ਗਲਤੀ ਵਿਸ਼ਵਾਸ ਕਰਨ ਵਾਲੇ ਦੀ ਨਹੀਂ, ਗਲਤੀ ਵਿਸ਼ਵਾਸ ਤੋੜਨ ਵਾਲੇ ਦੀ ਹੈ। ਆਪਾਂ ਹੁਣ ਕੋਈ ਵੀ ਤੁਹਾਡਾ ਰਿਸ਼ਤਾ ਹੈ, ਤੁਸੀਂ ਤਾਂ ਵਿਸ਼ਵਾਸ ਹੀ ਕਰ ਸਕਦੇ ਹੋ ਨਾ, ਵਿਸ਼ਵਾਸ ਜਿਹੜਾ ਤੋੜਦਾ ਗਲਤੀ ਉਹਦੀ ਹੈ। ਹੁਣ ਕਈ ਬੰਦੇ ਕਹਿ ਦਿੰਦੇ ਆ ਵੀ ਜੀ ਤੁਸੀਂ ਇਹਨਾਂ ਨੂੰ ਨਵਿਆਂ ਨੂੰ ਲਿਆ ਤਾਂ ਇੱਦਾਂ ਹੋ ਰਿਹਾ। ਤਾਂ ਮੈਂ ਯਾਦ ਕਰਵਾਉਣਾ ਚਾਹੁੰਦਾ ਕਿ ਅਸੀਂ ਵੀਹ ਐਮ ਐਲ ਏ ਜਿੱਤੇ ਸੀ ਪਹਿਲੀ ਵਾਰੀ, ਉਹਨਾਂ 'ਚੋਂ ਤਾਂ ਜਿਹੜੇ ਦਸ ਸਾਨੂੰ ਛੱਡ ਕੇ ਭੱਜੇ ਫਾਊਂਡਰ ਮੈਂਬਰ ਸੀ ਪਾਰਟੀ ਦੇ, ਜਿਹੜੇ ਪਹਿਲਾਂ ਕਿਸੇ ਰਾਜਨੀਤਿਕ ਪਾਰਟੀ ਨਾਲ ਸੰਬੰਧ ਨਹੀਂ ਰਿਹਾ, ਆਮ ਆਦਮੀ ਪਾਰਟੀ 'ਚ ਸ਼ੁਰੂਆਤ ਕੀਤੀ, ਟਿਕਟਾਂ ਦਿੱਤੀਆਂ, ਐਮ ਐਲ ਏ ਬਣੇ ਅਤੇ ਉਹ ਸਾਨੂੰ ਛੱਡ ਛੱਡ ਭੱਜ ਗਏ। ਸੋ ਇੱਦਾਂ ਦਾ ਕੋਈ ਥਰਮਾਮੀਟਰ ਨਹੀਂ ਬਣਿਆ ਵੀ ਜਿਹੜਾ ਲਾ ਕੇ ਤੁਸੀਂ ਚੈੱਕ ਕਰ ਲਓ ਵੀ ਭਾਈ ਇਹ ਬੰਦੇ ਦੇ ਅੰਦਰ ਕੀ ਹੈ, ਇਹਦਾ ਸਟੈਂਡ ਕੀ ਹੈ। ਹੁਣ ਕਈ ਨਵਾਂ ਬੰਦਾ ਵੀ ਤੁਹਾਡੇ ਪਿੱਛੇ ਆ ਕੇ ਸਟੈਂਡ ਲੈ ਜਾਂਦਾ ਅਤੇ ਕਈ ਚਿਰਾਂ ਦੀਆਂ ਸਾਂਝਾਂ ਵੀ ਜਿਹੜੇ ਆ ਤੋੜ ਜਾਂਦੇ ਆ। ਸੋ ਇਹ ਬੰਦੇ 'ਤੇ ਕਹਿ ਲਓ ਵੀ ਉਹਦੀ ਮਤਲਬ ਕਿ ਉਹਦੀ ਸੋਚ 'ਤੇ ਜਿਹੜਾ ਡਿਪੈਂਡ ਕਰਦਾ ਵੀ ਕਿਸ ਤਰ੍ਹਾਂ ਦੀ ਜਿਹੜੀ ਉਹ ਵਿਚਾਰਧਾਰਾ ਰੱਖਦਾ, ਕਿਸ ਤਰ੍ਹਾਂ ਜਿਹੜਾ ਸਟੈਂਡ ਰੱਖਦਾ। ਪਰ ਮੈਨੂੰ ਮੈਂ ਫਿਰ ਕਹੂੰਗਾ ਕਿ ਗਲਤੀ ਵਿਸ਼ਵਾਸ ਕਰਨ ਵਾਲੇ ਦੀ ਨਹੀਂ, ਗਲਤੀ ਵਿਸ਼ਾ ਵਿਸ਼ਵਾਸ ਤੋੜਨ ਵਾਲੇ ਦੀ ਹੈ।
ਸਿਮਰਨਜੀਤ ਸਿੰਘ ਮਾਨ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਬਾਈ ਇਲੈਕਸ਼ਨ ਹੋਈ ਤਾਂ ਉਸ ਸਮੇਂ ਤੁਹਾਡੇ ਬਾਨਵੇਂ ਵਿਧਾਇਕ ਆਏ, ਪਰ ਲੇਕਿਨ ਉਸ ਉਸ ਸਮੇਂ ਉਸ ਉਹ ਪਾਰਟੀ ਦਾ ਉਮੀਦਵਾਰ ਜਿੱਤਦਾ ਸਿਮਰਨਜੀਤ ਸਿੰਘ ਮਾਨ, ਜਿਨ੍ਹਾਂ ਦੀ ਆਮ ਤੌਰ 'ਤੇ ਜ਼ਿਆਦਾਤਰ ਜ਼ਮਾਨਤਾਂ ਜ਼ਬਤ ਹੁੰਦੀਆਂ ਨੇ। ਪਰ ਸੰਗਰੂਰ ਸੀਟ ਲਈ ਇਹ ਜਾਣਿਆ ਜਾਂਦਾ ਕਿ ਇੱਥੋਂ ਦੇ ਲੋਕ ਹਮੇਸ਼ਾ ਉਲਟ ਨਤੀਜੇ ਦਿੰਦੇ ਨੇ। ਇੱਥੇ ਇਹ ਰਿਹਾ ਕਿ ਜਦੋਂ ਸਰਕਾਰ ਬਣੀ ਆ, ਕਦੇ ਵੀ ਸਰਕਾਰ ਦੇ ਉਲਟ ਜਿਹੜਾ ਐਮਪੀ ਉਹ ਜਿੱਤਦਾ ਰਿਹਾ, ਭਾਵੇਂ ਕਿ ਭਗਵੰਤ ਸਿੰਘ ਮਾਨ ਦੀ ਦੋ ਵਾਰ ਗੱਲ ਕੀਤੀ ਜਾਵੇ ਤਾਂ ਵੱਡੇ ਬਹੁਮਤ ਨਾਲ ਜਿੱਤ ਰਿਹਾ, ਭਾਵੇਂ ਆਮ ਆਦਮੀ ਪਾਰਟੀ ਸਰਕਾਰ ਨਹੀਂ ਹੁੰਦੀ ਸੀ।
ਦੇਖੋ, ਬਰਨਾਲਿਓਂ ਵੀ ਇਹੀ ਸੀ ਵੀ ਸਰਕਾਰ ਦੇ ਉਲਟ ਉੱਥੇ ਐਮ ਐਲ ਏ ਜਿੱਤਦਾ ਰਿਹਾ, ਤਾਂ ਬਰਨਾਲੇ ਦੇ ਲੋਕਾਂ ਨੇ ਮੈਨੂੰ ਵੀ ਜਿਤਾਇਆ ਭਾਈ, ਸਰਕਾਰ ਵੀ ਬਣਾਈ। ਅਤੇ ਪਿਛਲੀ ਵਾਰੀ ਕਹਿੰਦੇ ਸੀ ਕਿ ਸੰਗਰੂਰੋਂ ਐਮ ਪੀ ਰਿਪੀਟ ਨਹੀਂ ਕਰਦਾ ਜੀ, ਪਰ ਸਾਡੇ ਭਗਵੰਤ ਮਾਨ ਜੀ ਵੀ ਜਿੱਤੇ, ਚੌਦਾਂ 'ਚ ਵੀ ਜਿੱਤੇ ਅਤੇ ਉੱਨੀ 'ਚ ਵੀ ਜਿੱਤੇ। ਸੋ ਅਸੀਂ ਨਵੇਂ ਰਿਕਾਰਡ ਕਾਇਮ ਕਰਨ ਵਾਲੀ ਸਾਡੀ ਪਾਰਟੀ ਆ। ਬਾਨਵੇਂ ਸੀਟਾਂ ਵੀ ਕਦੇ ਕਿਸੇ ਦੀਆਂ ਨਹੀਂ ਸੀ ਆਈਆਂ, ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਦਿੱਤੀਆਂ। ਅਤੇ ਇਸ ਵਾਰੀ ਸਰਕਾਰ ਵੀ ਹੈ ਅਤੇ ਐਮ ਪੀ ਵੀ ਆਮ ਆਦਮੀ ਪਾਰਟੀ ਦਾ ਬਣੂਗਾ ਅਤੇ ਕੰਮਾਂ ਦੇ ਸਿਰ 'ਤੇ ਬਣੂਗਾ, ਇਹ ਤੈਅ ਹੈ। ਅਤੇ ਬਾਕੀ ਪਿਛਲੀ ਵਾਰ ਵਾਲੇ ਜਿਹੜੇ ਸਮੀਕਰਨ ਸੀ ਜਦੋਂ ਮਾਨ ਸਾਹਿਬ ਜਿੱਤੇ ਆ, ਉਹ ਟੋਟਲੀ ਜਿਹੜੇ ਆ ਉਹ ਚੇਂਜ ਹੋ ਚੁੱਕੇ ਆ।
ਕਮੀ ਦੇਖੀ ਮਤਲਬ ਕਿੱਥੇ ਉਸ ਟਾਈਮ, ਕਿਉਂਕਿ ਵੱਡਾ ਪ੍ਰਚਾਰ ਕਰਿਆ, ਅਰਵਿੰਦ ਕੇਜਰੀਵਾਲ ਵੀ ਆਏ ਸੀ, ਉਹ ਬਾਨਵੇਂ ਸੀ।
ਨਹੀਂ, ਕਮੀ ਕਮੀ ਮੈਂ ਤੁਹਾਨੂੰ ਦੱਸਦਾ, ਕੁਛ ਤਾਂ ਉਦੋਂ ਘਟਨਾਕ੍ਰਮ ਐਵੇਂ ਦੇ ਹੋ ਗਏ ਅਤੇ ਕੁਛ ਜਿਹੜਾ ਤਿੰਨ ਮਹੀਨੇ ਹੋਏ ਸੀ ਸਾਰੇ ਵਿੱਕੀ ਜੀ ਇਲੈਕਸ਼ਨ ਨੂੰ, ਤਿੰਨ ਮਹੀਨਿਆਂ ਦੇ ਵਿੱਚ ਸਰਕਾਰ ਕੋਲੇ ਕੋਈ ਕੰਮ ਨਹੀਂ ਹੁੰਦਾ ਗਿਣਾਉਣ ਵਾਲਾ, ਕਿਉਂਕਿ ਕੋਈ ਕੰਮ ਅੱਜ ਸ਼ੁਰੂ ਕਰਨਾ, ਉਹਨੂੰ ਕੈਬਨਿਟ 'ਚ ਪਾਸ ਨੋਟੀਫਿਕੇਸ਼ਨ ਕਰਨੀ ਹੈ, ਉਹਨੂੰ ਵੀ ਪੰਜ ਸੱਤ ਮਹੀਨੇ ਦਾ ਲੱਗ ਜਾਂਦਾ। ਨਾ ਉਦੋਂ ਕਿਸੇ ਨੂੰ ਛੇ ਸੌ ਯੂਨਿਟ ਬਿਜਲੀ ਮਿਲ ਰਹੀ ਸੀ, ਨਾ ਹੀ ਉਦੋਂ ਜ਼ਿਮੀਂਦਾਰ ਇਹ ਕਹਿੰਦੇ ਸੀ ਆਪਦੇ ਮੂੰਹੋਂ ਵੀ ਭਾਈ ਸਾਨੂੰ ਰਾਤ ਨੂੰ ਖੇਤ ਨਹੀਂ ਜਾਣਾ ਪਿਆ ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਹੈ, ਦਿਨੇ ਵੀ ਬਿਜਲੀ ਆਈ ਹੈ। ਨਾ ਹੀ ਤਰਤਾਲੀ ਹਜ਼ਾਰ ਨੌਕਰੀਆਂ ਮਿਲੀਆਂ ਸੀ, ਨਾ ਹੀ ਟੋਲ ਪਲਾਜ਼ੇ ਬੰਦ ਹੋਏ ਸੀ, ਨਾ ਹੀ ਮੁਹੱਲਾ ਕਲੀਨਿਕ ਜਿਹੜੇ ਆ ਬਣੇ ਸੀ, ਨਾ ਹੀ ਸ਼ਹੀਦਾਂ ਨੂੰ ਕਰੋੜ ਕਰੋੜ ਰੁਪਈਆ ਮਿਲਣ ਲੱਗਿਆ ਸੀ। ਸੋ ਸੈਂਕੜੇ ਇੱਦਾਂ ਦੇ ਕੰਮ ਨੇ ਜਿਹੜੇ ਪਿਛਲੇ ਦੋ ਸਾਲਾਂ 'ਚ ਹੋਏ ਆ, ਜਿਹੜੇ ਉਦੋਂ ਨਹੀਂ ਸੀ ਹੋਏ। ਅਤੇ ਬਾਕੀ ਉਦੋਂ ਸਾਡੇ ਵਰਕਰ ਵੀ ਥੋੜ੍ਹੇ ਜਿਹੇ ਢਿੱਲੇ ਰਹੇ, ਇਹ ਸੀ ਵੀ ਜਿੱਤ ਹੀ ਜਾਣਾ, ਕਿਉਂਕਿ ਇਸੇ ਕਰਕੇ ਵੋਟ ਬਹੁਤ ਘੱਟ ਜਿਹੜੀ ਆ ਪੋਲ ਹੋਈ, ਕਿਉਂਕਿ ਤਿੰਨ ਮਹੀਨੇ ਪਹਿਲਾਂ ਇੰਨਾ ਜ਼ੋਰ ਲਾ ਕੇ ਪਏ ਸੀ, ਵਰਕਰ ਵੀ ਹੰਭੇ ਪਏ ਸੀ। ਸੋ ਹੁਣ ਜਿਹੜੇ ਵਰਕਰ ਆ ਉਹ ਕਹਿੰਦੇ ਆ ਨਾ ਵੀ ਦੁੱਧ ਦਾ ਮੱਚਾ ਲੱਸੀ ਨੂੰ ਵੀ ਫੂਕਾਂ ਮਾਰ ਕੇ ਪੀਂਦਾ। ਅੱਜ ਦੀ ਘੜੀ ਸਾਡੇ ਤਾਂ ਵਰਕਰ ਵੇਟ ਕਰ ਰਹੇ ਆ ਵੀ ਜਿਹੜੀ ਇਹ ਸਾਡੇ ਤੋਂ ਸੀਟ ਖੋਹੀ ਨਹੀਂ ਅਸੀਂ ਗਵਾ ਲਈ, ਉਹ ਸੀਟ ਜਿਹੜੀ ਅਸੀਂ ਵਾਪਸ ਲੈ ਕੇ ਆਉਣੀ ਆ ਚਾਰ ਜੂਨ ਨੂੰ, ਕਾਹਲੇ ਆ ਸਾਡੇ ਵਰਕਰ।
ਲੱਗਦਾ ਕਿ ਪੰਜਾਬ ਦੇ ਵਿੱਚੋਂ, ਪੂਰੇ ਪੰਜਾਬ ਦੇ ਵਿੱਚੋਂ ਤੁਹਾਡੀ ਸੀਟ ਹੀ ਸਭ ਤੋਂ ਹੌਟ ਸੀਟ ਰਹੇਗੀ, ਕਿਉਂਕਿ ਆਮ ਆਦਮੀ ਪਾਰਟੀ ਇਸ ਨੂੰ ਆਪਣੀ ਰਾਜਧਾਨੀ ਮੰਨਦੀ ਹੈ, ਖੁਦ ਭਗਵੰਤ ਸਿੰਘ ਮਾਨ ਦੋ ਵਾਰ ਇੱਥੋਂ ਸੰਸਦ ਰਹੇ ਨੇ। ਪਰ ਹੁਣ ਚਰਚਾਵਾਂ ਚੱਲ ਰਹੀਆਂ ਨੇ ਕਿ ਤੁਹਾਡੇ ਮੁਕਾਬਲੇ ਤੁਹਾਡੀ ਪਾਰਟੀ ਚੋਂ ਹੀ ਗਏ ਸੁਖਪਾਲ ਸਿੰਘ ਖਹਿਰਾ ਤੁਹਾਡੇ ਸਾਹਮਣੇ ਹੋਣਗੇ।
ਚਲੋ ਦੇਖੋ, ਇਹ ਉਹਨਾਂ ਦੀ ਪਾਰਟੀ ਨੇ ਫੈਸਲਾ ਕਰਨਾ, ਕਿਉਂਕਿ ਜਿਵੇਂ ਅਕਾਲੀ ਦਲ ਨੂੰ ਬੰਦਾ ਨਹੀਂ ਸੀ ਮਿਲਦਾ, ਐਂ ਕਾਂਗਰਸ ਨੂੰ ਵੀ ਇੱਥੇ ਬੰਦਾ ਨਹੀਂ ਮਿਲ ਰਿਹਾ, ਕਿਉਂਕਿ ਲੋਕਲ ਲੀਡਰ ਕੋਈ ਮੰਨ ਹੀ ਨਹੀਂ ਰਿਹਾ। ਸੋ ਇਹਦੇ ਤੋਂ ਹਿਸਾਬ ਲਾ ਲਓ ਵੀ ਕਾਂਗਰਸ ਦੇ ਇੱਥੇ ਹਾਲਾਤ ਜਿਹੜੇ ਆ ਉਹ ਕੀ ਨੇ। ਬਾਕੀ ਲੋਕਤੰਤਰ ਹੈ, ਕੋਈ ਆ ਕੇ ਇੱਥੋਂ ਖੜ੍ਹ ਸਕਦਾ, ਪਰ ਮੈਂ ਇਹ ਜ਼ਰੂਰ ਕਹੂੰਗਾ ਵੀ ਇਹ ਸੰਗਰੂਰੀਏ ਹੈ ਅਤੇ ਇਹ ਬਹੁਤ ਪਰਖ ਕਰਕੇ ਜਜ਼ਬਾਤੀ ਬਹੁਤ ਨੇ, ਪਰ ਐਂ ਲਾਈ ਲੱਗ ਵੀ ਹੈ ਨਹੀਂ। ਖਹਿਰਾ ਸਾਹਿਬ ਉੱਥੋਂ ਮੈਂ ਸਪਸ਼ਟ ਕਹਾਂ, ਮੈਨੂੰ ਭੁਲੱਥ ਦੇ ਕਿਸੇ ਪਿੰਡ ਦਾ ਨਾਂ ਨਹੀਂ ਪਤਾ, ਅਤੇ ਖਹਿਰਾ ਸਾਹਿਬ ਵੀ ਦਸ ਪਿੰਡਾਂ ਦੇ ਨਾਂ ਸੰਗਰੂਰ ਦਿਆਂ ਦੇ ਲੈ ਨਹੀਂ ਸਕਦੇ। ਅਤੇ ਬਾਕੀ ਖਹਿਰਾ ਸਾਹਿਬ ਨੂੰ ਮੈਂ ਵੀ ਦੱਸਣਾ ਚਾਹੁੰਦਾ ਕਿ ਤਸੀਰ ਸੰਗਰੂਰ ਦੇ ਲੋਕਾਂ ਦੀ ਬਠਿੰਡੇ ਵਾਲਿਆਂ ਦੀ ਕੋਈ ਹੈ, ਬਠਿੰਡੇ ਵੀ ਇਲੈਕਸ਼ਨ ਲੜੇ ਆ, ਕੋਈ ਬਹੁਤਾ ਫਰਕ ਨਹੀਂ। ਇਹ ਮਾਲਵੇ ਦਾ ਗੜ੍ਹ ਹੈ ਸੰਗਰੂਰ ਵੀ, ਬਰਨਾਲਾ ਵੀ।
ਮਤਲਬ ਕਿ ਤੁਹਾਨੂੰ ਲੱਗਦਾ ਕਿ ਚੈਲੰਜ ਤੁਹਾਡੇ ਲਈ ਰਹੇਗਾ, ਕਿਉਂਕਿ ਅਕਸਰ ਸਭ ਤੋਂ ਵੱਧ ਤੁਹਾਡੇ ਖਿਲਾਫ, ਪਾਰਟੀ ਖਿਲਾਫ ਬੋਲਣ ਵਾਲੇ ਵੀ ਤਾਂ ਉਹੀ ਨੇ, ਕਿਉਂਕਿ ਜਦੋਂ ਘਰ ਦਾ ਭੇਤੀ ਹੁੰਦਾ ਕਹਿੰਦੇ ਉਹੀ ਲੰਕਾ ਢਾਉਂਦਾ ਹੈਗਾ, ਤੁਹਾਡੇ ਨਾਲ ਰਹੇ ਨੇ, ਤੁਹਾਡੀਆਂ ਚੰਗਿਆਈਆਂ ਕਮੀਆਂ ਸਾਰੀਆਂ ਪਤਾ।
ਦੇਖੋ, ਉਹਨਾਂ ਨੇ ਆਪ ਦੀ ਗੱਲ ਲੈ ਕੇ ਜਾਣੀ, ਆਪਦੇ ਏਜੰਡੇ ਲੈ ਕੇ ਜਾਣੇ ਆ, ਅਸੀਂ ਆਪ ਦੇ ਕੰਮ ਲੈ ਕੇ ਜਾਣੇ ਆ। ਵੋਟਾਂ ਸੰਗਰੂਰ ਦੇ ਲੋਕਾਂ ਨੇ ਪਾਉਣੀਆਂ ਨੇ, ਅਤੇ ਮੈਂ ਹੀ ਦੁਬਾਰਾ ਕਹੂੰਗਾ ਕਿ ਤਸੀਰ ਸੰਗਰੂਰ ਅਤੇ ਬਠਿੰਡੇ ਦੀ ਸੇਮ ਹੈ।
ਅੱਛਾ ਬਾਈ ਜੀ, ਇਹ ਕਿਵੇਂ ਦੇਖਦੇ ਹੋ, ਕਿਉਂਕਿ ਭਾਜਪਾ ਦਾ ਲਗਾਤਾਰ ਤੁਸੀਂ ਦੇਖ ਰਹੇ ਹੋਵੋਗੇ ਵਿਰੋਧ ਹੋ ਰਿਹਾ ਹੈਗਾ, ਜਿੱਥੇ ਵੀ ਭਾਜਪਾ ਲੀਡਰ ਜਾ ਰਿਹਾ ਹੈਗਾ ਉਸ ਨੂੰ ਲੋਕ ਕਿਸਾਨ ਨੇ ਜਿਹੜੇ ਖਾਸ ਤੌਰ 'ਤੇ ਵਿਰੋਧ ਕਰਨੇ, ਪਰ ਭਾਜਪਾ ਆਰੋਪ ਲਗਾ ਰਹੀ ਹੈ, ਕਿਉਂਕਿ ਜਦੋਂ ਸੰਗਰੂਰ ਹਰਜੀਤ ਗਰੇਵਾਲ ਆਏ ਉਹਨਾਂ ਨੇ ਕਿਹਾ ਕਿ ਇਹ ਕਿਸਾਨ ਨਹੀਂ ਕਰ ਰਹੇ, ਇਹ ਆਮ ਆਦਮੀ ਪਾਰਟੀ ਕਰਾ ਰਹੀ ਹੈ, ਆਮ ਆਦਮੀ ਪਾਰਟੀ ਤੇ ਕਾਂਗਰਸ ਰਲ ਕੇ ਕਰਾ ਰਹੀ ਹੈ।
ਹਰਿਆਣਾ 'ਚ ਵੀ ਅਸੀਂ ਕਰਾ ਰਹੇ ਹਾਂ, ਜਿਹੜੇ ਹੋਰ ਸੂਬਿਆਂ 'ਚ ਹੋ ਰਿਹਾ ਉੱਥੇ ਵੀ ਅਸੀਂ ਕਰਵਾ ਰਹੇ ਹਾਂ। ਯਾਰ ਜਦੋਂ ਤੁਸੀਂ ਕਿਸਾਨਾਂ ਦੇ ਉੱਪਰ ਗੋਲੀਆਂ ਚਲਾਉਂਗੇ ਤਾਂ ਹੋਰ ਕੀ ਹੋਊਗਾ? ਜਦੋਂ ਕਿਸਾਨਾਂ ਦੇ ਉੱਪਰ ਲਾਠੀ ਚਾਰਜ ਕਰੋਗੇ, ਕਿਸਾਨਾਂ ਨਾਲ ਵਾਅਦੇ ਕਰਕੇ ਮੁੱਕਰ ਜਾਓਗੇ, ਹਜ਼ਾਰਾਂ ਕਿਸਾਨਾਂ ਨੂੰ ਸ਼ਹੀਦ ਕਰਵਾ ਦੋਗੇ, ਤਾਂ ਹੋਰ ਕੀ ਹੋਊਗਾ? ਜੋ ਬੀਜੇਪੀ ਨੇ ਪਿਛਲੇ ਪੰਜ ਸਾਲ ਤੋਂ ਬੀਜਿਆ ਉਹ ਬੀਜੇਪੀ ਵੱਢ ਰਹੀ ਹੈ। ਸੋ ਇਹਦੇ 'ਤੇ ਠੀਕ ਹੈ, ਹੁਣ ਹੋਰ ਕੀ ਕਹਿਣਾ, ਕਿਹੜੇ ਮੂੰਹ ਨਾਲ ਕਹਿਣ ਵੀ ਭਾਈ ਸਾਡਾ ਕਿਸਾਨ ਵਿਰੋਧ ਕਰ ਰਹੇ ਆ? ਇਹ ਤੁਸੀਂ ਦੱਸੋ। ਕੋਈ ਵੀ ਜਿਹੜਾ ਕਿਸੇ ਪਾਰਟੀ ਦਾ ਲੀਡਰ ਹੈ, ਉਹਨੇ ਦੇਖੋ ਕੋਈ ਨਾ ਕੋਈ ਇਲਜ਼ਾਮ ਤਾਂ ਜਦੋਂ ਉਹਨਾਂ ਦਾ ਵਿਰੋਧ ਹੋ ਰਿਹਾ ਲਾਉਣਾ ਹੀ, ਐਂ ਕਿਵੇਂ ਕਹਿ ਦੇਣ ਸਾਡਾ ਕਿਸਾਨ ਵਿਰੋਧ ਕਰਦੇ ਆ, ਹੈ ਨਾ? ਸੋ ਉਹਨਾਂ ਨੇ ਠੀਕ ਹੈ ਅਸੀਂ ਸੱਤਾ 'ਚ ਆ, ਸਾਡੇ 'ਤੇ ਇਲਜ਼ਾਮ ਲਾਉਣਾ, ਪਰ ਇਹ ਬੀਜੇਪੀ ਨੂੰ ਵੀ ਪਤਾ, ਕਿਸਾਨਾਂ ਨੂੰ ਵੀ ਪਤਾ ਅਤੇ ਪੰਜਾਬ ਦਾ ਜਿਹੜਾ ਆਮ ਸ਼ਹਿਰੀ ਜਾਂ ਪੇਂਡੂ ਹੈ ਉਹਨੂੰ ਵੀ ਪਤਾ।
ਅੱਜ ਉਹਨਾਂ ਦਾ ਉਹਨਾਂ ਨੇ ਆਪਣਾ ਮੈਨੀਫੈਸਟੋ ਜਾਰੀ ਕਰਿਆ ਹੈਗਾ, ਤੁਸੀਂ ਦੇਖਿਆ ਕਿ ਉਹਨਾਂ ਨੇ ਵੱਡੀਆਂ ਫਿਰ ਤੋਂ ਜਿਹੜੀਆਂ ਵਾਅਦੇ ਨੇ, ਗਰੰਟੀਆਂ, ਉਹਨਾਂ ਨੇ ਕਿਹਾ ਕਿ ਮੋਦੀ ਦੀ ਗਰੰਟੀ ਹੈ, ਪਰ ਗਰੰਟੀ ਦੀ ਵੀ ਗਰੰਟੀ ਹੈ, ਜਿਹੜੀਆਂ ਚੀਜ਼ਾਂ ਇਹ ਪੂਰੀਆਂ ਹੋਣਗੀਆਂ, ਭਾਵੇਂ ਕਿਸਾਨਾਂ ਲਈ ਹੋਵੇ ਭਾਵੇਂ ਬੇਰੁਜ਼ਗਾਰਾਂ ਲਈ ਹੋਵੇ। ਅੱਜ ਉਹਨਾਂ ਨੇ ਜਿਹੜੇ ਦਿੱਲੀ ਦੇ ਵਿੱਚ ਛੋਟੇ ਦੁਕਾਨਦਾਰ ਨੇ ਜਾਂ ਰੇਹੜੀ ਵਾਲੇ ਨੇ ਜਾਂ ਉਹਨਾਂ ਨੇ ਕੋਈ ਲੋਨ ਲੈ ਕੇ ਜਾਂ ਕੰਮ ਕਰਿਆ ਸੀ, ਉਹਨਾਂ ਨੂੰ ਉਹ ਪੱਤਰ ਜਿਹੜੇ ਵੰਡੇ ਅੱਜ ਉਹਨਾਂ ਨੇ ਉਹ ਲੈ ਕੇ ਆਏ ਕਿ ਅਗਰ ਜਿਹੜੀਆਂ ਨਰਿੰਦਰ ਮੋਦੀ ਦੀਆਂ ਸਕੀਮਾਂ ਸੀ ਉਹ ਅਸੀਂ ਲਾਂਚ ਕੀਤੀਆਂ ਸੀ ਤਾਂ ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਕਿਸਾਨ ਤੱਕ ਉਸ ਦਾ ਲਾਭ ਲੈ ਰਿਹਾ।
ਚਲੋ ਹਰੇਕ ਜਦੋਂ ਸੱਤਾ 'ਚ ਨੇ ਉਹਨਾਂ ਨੇ ਚਲੋ ਆਪਦੀਆਂ ਗਰੰਟੀਆਂ ਵੀ ਦੇਣੀਆਂ, ਤੇ ਵਾਅਦੇ ਵੀ ਕਰਨੇ ਆ, ਪਰ ਦਸ ਸਾਲਾਂ ਤੋਂ ਉਹਨਾਂ ਦੀ ਸਰਕਾਰ ਸੀ, ਬੜਾ ਉਹਨਾਂ ਕੋਲੇ ਮੌਕਾ ਸੀ, ਬਹੁਤ ਟਾਈਮ ਹੁੰਦਾ, ਜੇ ਕਰਨਾ ਹੁੰਦਾ ਦਸ ਸਾਲਾਂ ਦੇ ਵਿੱਚ ਕਰ ਲੈਂਦੇ। ਗਰੀਬੀ ਦੂਰ ਕਰਨੀ ਹੁੰਦੀ ਦਸ ਸਾਲਾਂ 'ਚ ਕਰ ਲੈਂਦੇ, ਰੁਜ਼ਗਾਰ ਦੂਰ ਕਰਨਾ ਹੁੰਦਾ ਦਸ ਸਾਲਾਂ 'ਚ ਕਰ ਲੈਂਦੇ। ਉਦੋਂ ਵੀ ਦੋ ਕਰੋੜ ਨੌਕਰੀਆਂ ਦਾ ਵਾਅਦਾ ਕੀਤਾ ਸੀ ਨਾ, ਤੇ ਮੁੜ ਕੇ ਗੱਲ ਪਕੌੜਿਆਂ 'ਤੇ ਆ ਕੇ ਜਿਹੜੀ ਹੈ ਉਹ ਰੁਕ ਗਈ। ਸੋ ਵਾਅਦੇ ਕਰਨ ਨਾਲ ਕੁਛ ਨਹੀਂ ਹੁੰਦਾ। ਪੰਦਰਾਂ ਲੱਖ ਹਰ ਘਰ 'ਚ ਪਹੁੰਚਾਉਣ ਦਾ ਵਾਅਦਾ ਕੀਤਾ ਸੀ। ਇਹ ਸਾਰਿਆਂ ਨੂੰ ਪਤਾ ਵੀ ਕੇਵਲ ਤੇ ਕੇਵਲ ਬੀਜੇਪੀ ਇੱਕੋ ਕੰਮ ਕਰ ਸਕਦੀ ਹੈ, ਲੋਕਾਂ ਨੂੰ ਧਰਮ ਦੇ ਨਾਂ 'ਤੇ ਵੰਡਣ ਦਾ, ਧਰਮ ਦੇ ਨਾਂ 'ਤੇ ਲੜਾਉਣ ਦਾ, ਕਿਉਂਕਿ ਇਸ ਕੰਮ 'ਤੇ ਪੈਸਾ ਕੋਈ ਨਹੀਂ ਲੱਗਦਾ। ਨੌਕਰੀਆਂ 'ਤੇ, ਡਿਵੈਲਪਮੈਂਟ 'ਤੇ, ਗਰੀਬੀ ਦੂਰ ਕਰਨ 'ਤੇ ਪੈਸਾ ਲੱਗਦਾ। ਉਹ ਬੀਜੇਪੀ ਕੋਲੇ ਉਹ ਫਾਰਮੂਲਾ ਹੈ ਹੀ ਨਹੀਂ ਵੀ ਉਹ ਪੈਸਾ ਕਿਵੇਂ ਕਮਾਉਣਾ ਅਤੇ ਕਿਵੇਂ ਲੋਕਾਂ ਦੀਆਂ ਮੁਸ਼ਕਲਾਂ ਦੂਰ ਕਰਨੀਆਂ।
ਅਰਵਿੰਦ ਕੇਜਰੀਵਾਲ ਦੀ ਜਿਹੜੀ ਜੇਲ੍ਹ ਦੇ ਵਿੱਚ ਨੇ ਉਹ, ਉਹਨੂੰ ਲਾਸਟ ਦੇ ਵਿੱਚ ਮੈਂ ਜਾਣਨਾ ਚਾਹੁੰਦਾ ਵੀ ਉਹਨੂੰ ਕਿਵੇਂ ਦੇਖਦੇ ਹੋ ਤੁਸੀਂ? ਉਹਦਾ ਰਾਜਨੀਤੀ ਦੇ ਉੱਪਰ, ਪੰਜਾਬ ਦੇ ਉੱਪਰ ਅਸਰ ਪਏਗਾ? ਕਿਉਂਕਿ ਕਿਉਂਕਿ ਵੱਡੇ ਜਿਹੜੇ ਪੂਰੇ ਦੇਸ਼ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਪ੍ਰਚਾਰ ਕਰਨਾ ਸੀ, ਉਹਨਾਂ ਨੇ ਆਉਣਾ ਸੀ, ਹੁਣ ਸਿਰਫ ਜਿਹੜੀ ਕਮਾਂਡ ਆ ਉਹ ਭਗਵੰਤ ਮਾਨ ਨੇ ਸਾਂਭੀ ਹੋਈ ਹੈ, ਭਾਵੇਂ ਅਸਾਮ ਦੇ ਵਿੱਚ ਗਏ ਹੋਏ ਨੇ। ਮੰਨਦੇ ਹੋ ਕਿ ਥੋੜ੍ਹਾ ਅਸਰ?
ਦੇਖੋ, ਇਹਦਾ ਪੰਜਾਬ ਨਹੀਂ ਦੇਸ਼ ਦੀ ਰਾਜਨੀਤੀ 'ਤੇ ਅਸਰ ਪਊਗਾ। ਮੈਨੂੰ ਇਹ ਲੱਗਦਾ ਕਿ ਜੇਲ੍ਹ 'ਚ ਉਹਨਾਂ ਨੂੰ ਕਰਨ ਨਾਲ ਇਹਦਾ ਹੋਰ ਵੀ ਨੁਕਸਾਨ ਜਿਹੜਾ ਬੀਜੇਪੀ ਨੂੰ ਹੋਊਗਾ। ਪਹਿਲਾਂ ਤਾਂ ਹੋ ਸਕਦਾ ਵੀ ਦਿੱਲੀ ਦੇ ਵਿੱਚੋਂ ਇੱਕ ਦੋ ਸੀਟਾਂ ਲੈ ਹੀ ਜਾਂਦੇ, ਪਰ ਜਿੱਦਣ ਦਾ ਅਰਵਿੰਦ ਜੀ ਨੂੰ ਅੰਦਰ ਕੀਤਾ, ਤੁਸੀਂ ਦਿੱਲੀ ਦੇ ਕਿਸੇ ਗਲੀ ਮੁਹੱਲੇ ਵੜ ਕੇ ਪੁੱਛੋ, ਇਹ ਦਿੱਲੀ ਦੇ ਲੋਕ ਕਹਿੰਦੇ ਆ ਵੀ ਯਾਰ ਇੱਕ ਤੁਸੀਂ ਇਮਾਨਦਾਰ, ਸਾਡਾ ਲਗਾਤਾਰ ਤੀਜੀ ਵਾਰੀ ਦਾ ਚੁਣਿਆ ਹੋਇਆ ਮੁੱਖ ਮੰਤਰੀ, ਜਿਹਨੂੰ ਅਸੀਂ ਨੱਬੇ ਪਰਸੈਂਟ ਸੀਟਾਂ ਦਿੰਦੇ ਹਾਂ, ਉਹਨੂੰ ਤੁਸੀਂ ਬਿਨਾਂ ਗਲਤੀ ਤੋਂ ਇੱਕ ਕਲਪਰੇਟ, ਇੱਕ ਚੋਰ ਦੇ ਕਹਿਣ 'ਤੇ ਅੰਦਰ ਕਰਤਾ, ਜਿਹੜਾ ਛੇ ਗਵਾਹੀਆਂ 'ਚ ਕੇਜਰੀਵਾਲ ਸਾਹਿਬ ਦਾ ਨਾਂ ਨਹੀਂ ਲੈਂਦਾ, ਸੱਤਵੀਂ ਵਾਰ ਨਾਂ ਲੈਂਦਾ ਜਦੋਂ ਉਹਨੂੰ ਜ਼ਮਾਨਤ ਦਿੱਤੀ ਜਾਂਦੀ ਹੈ ਅਤੇ ਪੰਜ ਕਰੋੜ ਰੁਪਈਆ ਲਿਆ ਜਾਂਦਾ ਉਹ ਜਿਹੜਾ ਰੈਡੀ ਹੈ। ਫਿਰ ਪਚਵੰਜਾ ਕਰੋੜ ਰੁਪਈਆ ਲੈ ਕੇ ਉਹਨੂੰ ਵਾਅਦਾ ਮੁਆਫ ਗਵਾਹ ਜਿਹੜਾ ਬਣਾਇਆ ਜਾਂਦਾ। ਸ਼ਰੇਆਮ ਦਿਖ ਰਹੀ ਹੈ ਵੀ ਟਰਾਇਲ ਜਿਹੜੀ ਮਨੀ ਟਰਾਇਲ, ਕਿ ਪੈਸੇ ਵੀ ਉਹਦੇ ਤੋਂ ਲਏ ਜਾ ਰਹੇ ਆ, ਉਹਦੇ ਤੋਂ ਗਵਾਹੀਆਂ ਵੀ ਦਵਾਈਆਂ ਜਾ ਰਹੀਆਂ, ਅਤੇ ਉਹਦੇ ਫਾਦਰ ਦਾ ਮੋਦੀ ਸਾਹਿਬ ਐਮ ਪੀ ਦੀ ਟਿਕਟ ਦੇ ਕੇ ਅਲਾਇੰਸ ਜਿਹੜੇ ਪਾਰਟਨਰ ਹੈ ਉਹਦਾ ਪ੍ਰਚਾਰ ਵੀ ਕਰਕੇ ਆਏ ਆ। ਸੋ ਇਹ ਸਾਰਾ ਕੁਛ ਹੁਣ ਲੋਕਾਂ ਦੀ ਕਚਹਿਰੀ 'ਚ ਨੰਗੇ ਹੈ ਵੀ ਕਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੂੰ ਫਸਾਇਆ ਗਿਆ ਅਤੇ ਉਹ ਕਾਨੂੰਨ ਐਵੇਂ ਦਾ ਬਣਾਤਾ ਵੀ ਜਿੰਨਾ ਟਾਈਮ ਤੁਸੀਂ ਇਨੋਸੈਂਟ ਪ੍ਰੂਵ ਨਹੀਂ ਹੁੰਦੇ, ਤੁਹਾਡੀ ਜਿਹੜੀ ਜ਼ਮਾਨਤ ਹੈ ਉਹ ਨਹੀਂ ਹੋ ਸਕਦੀ। ਸੋ ਅੱਜ ਅੰਬੇਦਕਰ ਜਯੰਤੀ ਵੀ ਹੈ, ਮੈਂ ਤਾਂ ਸਾਰੇ ਦੇਸ਼ ਦੇ ਲੋਕਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਇਹਨਾਂ ਨੇ ਪਹਿਲਾਂ ਤਾਂ ਅਮੈਂਡਮੈਂਟਸ ਹੀ ਕੀਤੀਆਂ ਨੇ, ਇਹਨਾਂ ਦੇ ਐਮ ਪੀ ਹੁਣ ਵੀ ਕਹਿੰਦੇ ਆ ਕਿ ਸਾਨੂੰ ਚਾਰ ਸੌ ਪਾਰ ਦਿਓ, ਅਸੀਂ ਦੇਸ਼ ਦਾ ਸੰਵਿਧਾਨ ਬਦਲਾਂਗੇ। ਇਹਨਾਂ ਨੇ ਸੰਵਿਧਾਨ ਕੀ ਸੰਵਿਧਾਨ ਖਤਮ ਕਰ ਦੇਣਾ। ਸੋ ਅੱਜ ਮੈਂ ਸਾਰੇ ਦੇਸ਼ ਵਾਸੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਇਹ ਲੜਾਈ ਮੋਦੀ ਨੂੰ ਹਰਾਉਣ ਦੀ ਨਹੀਂ, ਆਮ ਆਦਮੀ ਪਾਰਟੀ ਨੂੰ ਜਿਤਾਉਣ ਦੀ ਨਹੀਂ, ਇਹ ਲੜਾਈ ਦੇਸ਼ ਦਾ ਸੰਵਿਧਾਨ ਬਚਾਉਣ ਦੀ ਹੈ, ਉਹ ਸੰਵਿਧਾਨ ਜਿਹਨੇ ਸਾਨੂੰ ਸਾਰਿਆਂ ਨੂੰ ਹੱਕ ਲੈ ਕੇ ਦਿੱਤੇ।
ਇਹ ਸਨ ਗੁਰਮੀਤ ਸਿੰਘ ਮੀਤ ਹੇਅਰ, ਜਿਨ੍ਹਾਂ ਨੇ ਕਿਹਾ ਕਿ ਇਸ ਸਮੇਂ ਆਮ ਆਦਮੀ ਪਾਰਟੀ ਸਿਰਫ ਜਿਹੜੀ ਲੜਾਈ ਆ ਉਹ ਸੰਵਿਧਾਨ ਨੂੰ ਬਚਾਉਣ ਦੀ ਕਰ ਰਹੀ ਹੈ। ਅਰਵਿੰਦ ਕੇਜਰੀਵਾਲ ਜਿਹੜੀ ਗ੍ਰਿਫਤਾਰੀ ਕੀਤੀ ਗਈ, ਉਹਨਾਂ ਨੇ ਕਿਹਾ ਕਿ ਇਸ ਦਾ ਰਾਜਨੀਤੀ ਉੱਪਰ ਅਸਰ ਪਏਗਾ, ਪਰ ਲੇਕਿਨ ਉਸ ਦਾ ਨੁਕਸਾਨ ਭਾਜਪਾ ਨੂੰ ਹੋਏਗਾ। ਕੈਮਰਾਮੈਨ ਬਲਬੀਰ ਦੇ ਨਾਲ ਵਿੱਕੀ ਵੱਲੋਂ Punjab Tak, ਸੰਗਰੂਰ।